ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਜਿਮਨੀ ਚੋਣ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਰਵਨੀਤ ਸਿੰਘ ਬਿੱਟੂ ਲੁਧਿਆਣਾ ਦੇ ਵਿੱਚ ਡੋਰ ਟੂ ਡੋਰ ਕੰਪੇਨਿੰਗ ਕਰਦੇ ਹੋਏ ਨਜ਼ਰ ਆਏ ਨੇ ਤੇ ਉਹਨਾਂ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਹੈ ਕਿ ਇੱਕ ਵਾਰ BJP ਨੂੰ ਜਿਤਾਓ ਤੇ ਫਿਰ ਪੰਜਾਬ ਦਾ ਵਿਕਾਸ ਦੇਖੋ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਈ ਕਮਾਂਡ ਨੇ ਟਿਕਟ ਦਿੱਤੀ ਆ।
ਆਤਮਾ ਕੈਮਰਾ ਪਿੱਛੇ
ਮੈਂ ਤਾਂ ਇੰਨਾ ਹੀ ਕਹੂੰਗਾ ਵੀ ਇੱਕ ਵਰਕਰ ਜਿਹੜਾ ਤੀਹ ਪੈਂਤੀ ਸਾਲ ਤੋਂ ਕੰਮ ਕਰ ਰਿਹਾ, ਉਹਨੂੰ ਜਿਤਾ ਕੇ, ਦੂਜੇ ਕੈਂਡੀਡੇਟਾਂ ਦੇ ਬਾਰੇ ਮੈਂ ਗੱਲ ਨਹੀਂ ਕਰਨੀ, ਸਾਰਿਆਂ ਦੀ ਸਰਕਾਰਾਂ ਵੀ ਦੇਖੀਆਂ, ਸਾਰੇ ਬਣੇ ਹੋਏ ਵੀ ਦੇਖੇ ਆ, ਪਰ ਇੱਕ ਵਾਰ ਉਹੀ ਮਨ ਦੀ ਸਾਡੀ ਭਾਵਨਾ ਹੈ ਵੀ BJP ਤੇ BJP ਦੇ ਕੈਂਡੀਡੇਟ ਨੂੰ ਜਿਤਾ ਕੇ ਦੇਖੋ, ਫਿਰ ਨਜ਼ਾਰੇ ਦੇਖੋ, ਫਿਰ ਡਿਵੈਲਪਮੈਂਟ ਦੇਖੋ, ਤਰੱਕੀ ਦੇਖੋ ਤੇ ਫਿਰ ਪੰਜਾਬ ਬੁਲੰਦੀਆਂ ਤੇ ਜਾਂਦਾ ਇਹ ਦੇਖਿਓ।
ਡੇਲੀ ਪੋਸਟ ਬਾਈ ਥੱਲੇ ਕਰੋ ਮਾੜਾ ਜਿਹਾ।
ਭਾਈ, ਲੋਕ ਵਾਲੀ ਸਭਾ, ਲੋਕ ਸਭਾ ਵਾਲੀ ਲੀਡ ਜਿਹੜੀ ਉਹ ਬਰਕਰਾਰ ਰਹੇਗੀ?
ਮੇਰੀ ਲੋਕ ਸਭਾ ਵਾਲੀ ਲੀਡ ਜਿਹੜੀ ਆ, ਉਹ ਲੋਕ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਆ, ਇਹ ਵਿਧਾਨ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਆ, ਮੁੱਦਿਆਂ ਦੀ ਅਲੱਗ ਗੱਲ ਹੁੰਦੀ ਆ। BJP ਉਦੋਂ ਵੀ ਸਟਰੋਂਗ ਹੋ ਕੇ ਇਹ ਇਲੈਕਸ਼ਨ ਆ ਜਿਹੜੀ ਲੜੇਗੀ।
ਜੀ।
ਠੀਕ।
ਹਾਈ ਕਮਾਂਡ ਨੇ ਟਿਕਟ ਦਿੱਤੀ ਆ।
ਆਤਮਾ ਕੈਮਰਾ ਪਿੱਛੇ
ਮੈਂ ਤਾਂ ਇੰਨਾ ਹੀ ਕਹੂੰਗਾ ਵੀ ਇੱਕ ਵਰਕਰ ਜਿਹੜਾ ਤੀਹ ਪੈਂਤੀ ਸਾਲ ਤੋਂ ਕੰਮ ਕਰ ਰਿਹਾ, ਉਹਨੂੰ ਜਿਤਾ ਕੇ, ਦੂਜੇ ਕੈਂਡੀਡੇਟਾਂ ਦੇ ਬਾਰੇ ਮੈਂ ਗੱਲ ਨਹੀਂ ਕਰਨੀ, ਸਾਰਿਆਂ ਦੀ ਸਰਕਾਰਾਂ ਵੀ ਦੇਖੀਆਂ, ਸਾਰੇ ਬਣੇ ਹੋਏ ਵੀ ਦੇਖੇ ਆ, ਪਰ ਇੱਕ ਵਾਰ ਉਹੀ ਮਨ ਦੀ ਸਾਡੀ ਭਾਵਨਾ ਹੈ ਵੀ BJP ਤੇ BJP ਦੇ ਕੈਂਡੀਡੇਟ ਨੂੰ ਜਿਤਾ ਕੇ ਦੇਖੋ, ਫਿਰ ਨਜ਼ਾਰੇ ਦੇਖੋ, ਫਿਰ ਡਿਵੈਲਪਮੈਂਟ ਦੇਖੋ, ਤਰੱਕੀ ਦੇਖੋ ਤੇ ਫਿਰ ਪੰਜਾਬ ਬੁਲੰਦੀਆਂ ਤੇ ਜਾਂਦਾ ਇਹ ਦੇਖਿਓ।
ਡੇਲੀ ਪੋਸਟ ਬਾਈ ਥੱਲੇ ਕਰੋ ਮਾੜਾ ਜਿਹਾ।
ਭਾਈ, ਲੋਕ ਵਾਲੀ ਸਭਾ, ਲੋਕ ਸਭਾ ਵਾਲੀ ਲੀਡ ਜਿਹੜੀ ਉਹ ਬਰਕਰਾਰ ਰਹੇਗੀ?
ਮੇਰੀ ਲੋਕ ਸਭਾ ਵਾਲੀ ਲੀਡ ਜਿਹੜੀ ਆ, ਉਹ ਲੋਕ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਆ, ਇਹ ਵਿਧਾਨ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਆ, ਮੁੱਦਿਆਂ ਦੀ ਅਲੱਗ ਗੱਲ ਹੁੰਦੀ ਆ। BJP ਉਦੋਂ ਵੀ ਸਟਰੋਂਗ ਹੋ ਕੇ ਇਹ ਇਲੈਕਸ਼ਨ ਆ ਜਿਹੜੀ ਲੜੇਗੀ।
ਜੀ।
ਠੀਕ।
ਹਾਈ ਕਮਾਂਡ ਨੇ ਟਿਕਟ ਦਿੱਤੀ ਆ।
ਆਤਮਾ ਕੈਮਰਾ ਪਿੱਛੇ
ਮੈਂ ਤਾਂ ਇੰਨਾ ਹੀ ਕਹੂੰਗਾ ਵੀ ਇੱਕ ਵਰਕਰ ਜਿਹੜਾ ਤੀਹ ਪੈਂਤੀ ਸਾਲ ਤੋਂ ਕੰਮ ਕਰ ਰਿਹਾ, ਉਹਨੂੰ ਜਿਤਾ ਕੇ, ਦੂਜੇ ਕੈਂਡੀਡੇਟਾਂ ਦੇ ਬਾਰੇ ਮੈਂ ਗੱਲ ਨਹੀਂ ਕਰਨੀ, ਸਾਰਿਆਂ ਦੀ ਸਰਕਾਰਾਂ ਵੀ ਦੇਖੀਆਂ, ਸਾਰੇ ਬਣੇ ਹੋਏ ਵੀ ਦੇਖੇ ਆ, ਪਰ ਇੱਕ ਵਾਰ ਉਹੀ ਮਨ ਦੀ ਸਾਡੀ ਭਾਵਨਾ ਹੈ ਵੀ BJP ਤੇ BJP ਦੇ ਕੈਂਡੀਡੇਟ ਨੂੰ ਜਿਤਾ ਕੇ ਦੇਖੋ, ਫਿਰ ਨਜ਼ਾਰੇ ਦੇਖੋ, ਫਿਰ ਡਿਵੈਲਪਮੈਂਟ ਦੇਖੋ, ਤਰੱਕੀ ਦੇਖੋ ਤੇ ਫਿਰ ਪੰਜਾਬ ਬੁਲੰਦੀਆਂ ਤੇ ਜਾਂਦਾ ਇਹ ਦੇਖਿਓ।
ਡੇਲੀ ਪੋਸਟ ਬਾਈ ਥੱਲੇ ਕਰੋ ਮਾੜਾ ਜਿਹਾ।
ਭਾਈ, ਲੋਕ ਵਾਲੀ ਸਭਾ, ਲੋਕ ਸਭਾ ਵਾਲੀ ਲੀਡ ਜਿਹੜੀ ਉਹ ਬਰਕਰਾਰ ਰਹੇਗੀ?
ਮੇਰੀ ਲੋਕ ਸਭਾ ਵਾਲੀ ਲੀਡ ਜਿਹੜੀ ਆ, ਉਹ ਲੋਕ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਆ, ਇਹ ਵਿਧਾਨ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਆ, ਮੁੱਦਿਆਂ ਦੀ ਅਲੱਗ ਗੱਲ ਹੁੰਦੀ ਆ। BJP ਉਦੋਂ ਵੀ ਸਟਰੋਂਗ ਹੋ ਕੇ ਇਹ ਇਲੈਕਸ਼ਨ ਆ ਜਿਹੜੀ ਲੜੇਗੀ।
ਜੀ।
ਠੀਕ।
ਹਾਈ ਕਮਾਂਡ ਨੇ ਟਿਕਟ ਦਿੱਤੀ ਆ।
ਆਤਮਾ ਕੈਮਰਾ ਪਿੱਛੇ
ਮੈਂ ਤਾਂ ਇੰਨਾ ਹੀ ਕਹੂੰਗਾ ਵੀ ਇੱਕ ਵਰਕਰ ਜਿਹੜਾ ਤੀਹ ਪੈਂਤੀ ਸਾਲ ਤੋਂ ਕੰਮ ਕਰ ਰਿਹਾ, ਉਹਨੂੰ ਜਿਤਾ ਕੇ, ਦੂਜੇ ਕੈਂਡੀਡੇਟਾਂ ਦੇ ਬਾਰੇ ਮੈਂ ਗੱਲ ਨਹੀਂ ਕਰਨੀ, ਸਾਰਿਆਂ ਦੀ ਸਰਕਾਰਾਂ ਵੀ ਦੇਖੀਆਂ, ਸਾਰੇ ਬਣੇ ਹੋਏ ਵੀ ਦੇਖੇ ਆ, ਪਰ ਇੱਕ ਵਾਰ ਉਹੀ ਮਨ ਦੀ ਸਾਡੀ ਭਾਵਨਾ ਹੈ ਵੀ BJP ਤੇ BJP ਦੇ ਕੈਂਡੀਡੇਟ ਨੂੰ ਜਿਤਾ ਕੇ ਦੇਖੋ, ਫਿਰ ਨਜ਼ਾਰੇ ਦੇਖੋ, ਫਿਰ ਡਿਵੈਲਪਮੈਂਟ ਦੇਖੋ, ਤਰੱਕੀ ਦੇਖੋ ਤੇ ਫਿਰ ਪੰਜਾਬ ਬੁਲੰਦੀਆਂ ਤੇ ਜਾਂਦਾ ਇਹ ਦੇਖਿਓ।
ਡੇਲੀ ਪੋਸਟ ਬਾਈ ਥੱਲੇ ਕਰੋ ਮਾੜਾ ਜਿਹਾ।
ਭਾਈ, ਲੋਕ ਵਾਲੀ ਸਭਾ, ਲੋਕ ਸਭਾ ਵਾਲੀ ਲੀਡ ਜਿਹੜੀ ਉਹ ਬਰਕਰਾਰ ਰਹੇਗੀ?
ਮੇਰੀ ਲੋਕ ਸਭਾ ਵਾਲੀ ਲੀਡ ਜਿਹੜੀ ਆ, ਉਹ ਲੋਕ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਆ, ਇਹ ਵਿਧਾਨ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਆ, ਮੁੱਦਿਆਂ ਦੀ ਅਲੱਗ ਗੱਲ ਹੁੰਦੀ ਆ। BJP ਉਦੋਂ ਵੀ ਸਟਰੋਂਗ ਹੋ ਕੇ ਇਹ ਇਲੈਕਸ਼ਨ ਆ ਜਿਹੜੀ ਲੜੇਗੀ।
ਜੀ।
ਠੀਕ।